ਆ ਦੇਖ ਲੋ ਇੱਕ ਪੰਜਾਬ ਦੀ ਬਰਬਾਦੀ ਦੀ ਤਸਵੀਰ ਇਹ ਵੀ ਆ ਇਹਦਾ ਕੋਈ ਵਾਲੀਵਾਰਸ ਨਹੀਂ ਕੋਈ ਰਾਜਾ ਬਾਬੂ ਨਹੀਂ ਕੋਈ ਪੁੱਛ ਗਿਛ ਨਹੀਂ ਆਹ ਦੇਖ ਲੋ ਛੇ ਟਾਲੀਆਂ ਸੀਗੀਆਂ ਇੱਥੇ ਸੜਕ ਤੇ ਖੜੀਆਂ ਉਹ ਤੱਕ ਛੇ ਟਾਲੀਆਂ ਦੇਖ ਲੋ ਇੱਥੋਂ ਆ ਪੱਟ ਕੇ ਟੋਏ ਜੋ ਤਣਾ ਵੀ ਪੱਟ ਕੇ ਲੈ ਗਏ ਮੁੱਦਾ ਹੀ ਗੈਬ ਕਰਤਾ ਨਾਲ ਸੜਕ ਹੈ ਤੇ ਨਾਲ ਛੇ ਟਾਲੀਆਂ ਸੜਕ ਤੇ ਖੜੀਆਂ ਸੀ ਅਈ ਤੋ ਤੱਕ ਚੜਕਦਾ ਥਾ ਕਿਉਂਕਿ ਨਾਲ ਖਾਲ ਵੀ ਆਉਂਦਾ ਪਰਸੋਂ ਪੱਟ ਕੇ ਟਾਲੀਆਂ ਮੁੱਦਾ ਹੀ ਗਾਇਬ ਕਰਤਾ ਮੈਂ ਡੀਐਸਪੀ ਨੂੰ ਫੋਨ ਕੀਤਾ ਇਹ ਕਾਲੋ ਕੇ ਪਿੰਡ ਹੈ ਜ਼ਿਲ੍ਹੇ ਬਰਿੰਡੇ ਦਾ ਥੱਗਾਂ ਦੇ ਵਜਦੇ ਜਿਹਨਾਂ ਦੇ ਖੇਤ ਖੜੇ ਆ ਡੀਐਸਪੀ ਕਹਿੰਦਾ ਸਾਡੇ ਅਧਿਕਾਰ ਖੇਤਰ ਚ ਨਹੀਂ ਜੰਗਲਾਤ ਵਾਲਿਆਂ ਨਾਲ ਗੱਲ ਕਰੋ ਉਹਨਾਂ ਨਾਲ ਗੱਲ ਕੀਤੀ ਕਹਿੰਦੇ ਛੜਕਲ ਨਾਲ ਗੱਲ ਕਰੋ ਉਹ ਕਹਿੰਦੇ ਸਾਡੇ ਅਧਿਕਾਰ ਖੇਤਰ ਨਹੀਂ ਪੰਚਾਇਤ ਨਾਲ ਗੱਲ ਕਰੋ ਵੀਡੀਓ ਕਹਿੰਦਾ ਸਾਡੇ ਕੋਲ ਨਹੀਂ ਇਹਦਾ ਅਧਿਕਾਰ ਹੈਗਾ ਐਸਡੀਐਮ ਕਹਿੰਦਾ ਸਾਡੇ ਕੋਲ ਨਹੀਂ ਸਾਰੇ ਪੱਲਾ ਝਾੜ ਗਏ ਏ ਆਉਂਦਾ ਕਿਹਦੇ ਅਧਿਕਾਰ ਖੇਤਰ ਚਾ ਸਰਕਾਰ ਇਹਦਾ ਦੱਸ ਦੇ ਸੜਕਾਂ ਕਿਹੜੀਆਂ ਨੇ ਸੜਕਾਂ ਦੇ ਨਾਲ ਪਿਆ ਥਾਂ ਨਾਲ ਪਏ ਖਾਲ ਕਿਹਦੇ ਐ ਲੋਕਾਂ ਨੇ ਹਜ਼ਾਰਾਂ ਦਰਖਤ ਸੜਕਾਂ ਦੇ ਆਲੇ-ਦਾਲੇ ਖੜੇ ਪਹੀਆਂ ਦੇ ਉੱਤੇ ਖੜੇ ਸਰਕਾਰੀ ਪਹੀਆਂ ਤੇ ਸਰਕਾਰੀ ਖਾਲਾਂ ਦੇ ਖੜੇ ਪੱਟਕੇ ਮੁੱਦੇ ਹੀ ਗਾਇਬ ਕਰਤੇ ਕੋਈ ਪੁੱਛਗਿੱਛ ਨਹੀਂ ਕੋਈ ਬਾਲੀਬਾਲਸ ਨਹੀਂ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਆਇਆ ਸਵਾਰ ਲੋਕਾਂ ਨੇ ਹਜ਼ਾਰਾਂ ਦਰਖਤਾਂ ਨੂੰ ਅੱਗ ਲਾਈਆਂ ਨੇ ਕਿਉਂ ਪਤਾ ਸੀਗਾ ਵੀ ਵੋਟਾਂ ਨੇ ਕਿਹੜਾ ਕਿਸੇ ਨੇ ਪੁੱਛਣਾ ਕਿਹੜਾ ਗੁੱਸਣ ਵਾਈ ਹੋਣੀ ਐ ਕਿਹੜਾ ਕਿਸ ਨੇ ਕੋ ਕਹਿਣ ਆਉਣਾ ਲਾ ਦਿਓ ਅੱਗ ਹਜ਼ਾਰਾਂ ਦਰਾਤ ਫੂਕਤੇ ਸੈਂਕੜੇ ਹਜ਼ਾਰਾਂ ਪੰਛੀ ਜਨੌਰ ਮਾਰਤੇ ਵਿੱਚ ਹੀ ਮਚਾਤੇ ਆਂਡੇ ਬੱਚੇ ਕਿੰਨੀ ਧਰਤੀ ਦਾ ਤਤ ਕਣ ਮਚਾਤਾ ਇਹ ਬਰਬਾਦੀ ਦਾ ਜ਼ਿੰਮੇਵਾਰ ਕਾਹੋਂ ਆ ਯਾਰ ਪੰਜਾਬੀਓ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਮਾੜੀਆਂ ਮੁੱਟੀਆਂ ਬੱਚੀਆਂ ਬਸਾ ਬਚਨ ਦੇ ਕੋ ਹਾਲਾਤ ਨਜ਼ਰ ਆਉਂਦੇ ਨਹੀਂ ਕਿਉਂ ਜਿਹੜੇ ਤਰੀਕੇ ਨਾਲ ਪਾਣੀ ਮੁੱਕੀ ਜਾਂਦੇ ਆ ਧਰਤੀ ਰੇਗਿਸਤਾਨ ਬਣ ਵੱਧ ਰਹੀ ਆ ਬੰਜਰ ਹੋਣ ਵੱਲ ਵੱਧ ਰਹੀ ਹੈ ਹਾਲਾਤ ਰਹਿਣੇ ਨਹੀਂ ਸੋਡੀਆਂ ਨਸਲਾਂ ਐਵੇਂ ਐਵੇਂ ਜਿਉਂਦੀਆਂ ਰਹਿਣਗੀਆਂ ਉਹ ਸੋਡੀ ਕਹਾਣੀ ਵੀ ਪੰਜਾਬੀਆਂ ਦੀ ਡਾਇਨਾਸੌਰ ਵਾਲੀ ਹੋਣੀ ਹੈ ਜਿਵੇਂ ਦੁਨੀਆਂ ਤੋਂ ਉਹਦੀ ਪ੍ਰਜਾਤੀ ਲੋਪ ਹੋ ਗਈ ਸੋਡੀ ਪ੍ਰਜਾਤੀ ਵੀ ਐਂ ਲੋਪ ਹੋਣੀ ਆ ਤੇ ਜ਼ਿੰਮੇਵਾਰ ਤੁਸੀਂ ਆਪ ਹੋਣਾ ਹੁਣ ਕੀ ਸਰਕਾਰ ਇਸ ਗੱਲ ਤੇ ਜਵਾਬ ਦੇਊਗੀ ਵੀ ਐਦਾ ਕੋਈ ਇੰਨਾ ਗੱਲਾਂ ਦਾ ਬਾਲੀਵਾਰਸ ਹੈਗਾ ਇੱਕ ਵਾਰ ਸਰਕਾਰ ਕਹਿੰਦੀ ਹੈ ਦਰਾਖਤ ਲਾਓ ਰੁੱਖ ਲਾਓ ਅਸੀਂ ਸਹਾਇਤਾ ਕਰਾਂਗੇ ਕਲੱਬਾਂ ਨੂੰ ਕਹਿੰਦੇ ਆ ਪੰਚਾਇਤਾਂ ਨੂੰ ਕਹਿੰਦੇ ਆ ਹਰ ਵਾਰੀ ਸਰਕਾਰਾਂ ਪੰਚਾਇਤਾਂ ਨੂੰ ਨਰਸਿੰਗਾਂ ਦੇ ਵਿੱਚੋਂ ਹਜ਼ਾਰਾਂ ਲੱਖਾਂ ਦਰਸ ਚੁਕਾਏ ਜਾਂਦੇ ਨੇ ਪਰ ਜਿਹੜੇ ਐਡੀਆਂ ਐਡੀਆਂ ਮੋਟੀਆਂ ਟਾਲੀਆਂ ਜਾਂ 10 ਦਾ 20 ਵੀ ਸਾਲ ਚ ਬਣੀਆਂ 30 30 ਸਾਲ ਚ ਬਣੀਆਂ ਪੱਟ ਕੇ ਫਨਾਹ ਕਰਤੀਆਂ ਲੈ ਕੇ ਮੈਂਟਨ ਮਾਰਿਆ ਚੱਕ ਕੇ ਮੁੱਦਾ ਹੀ ਗੈਬ ਕਰ ਦਿੰਦੇ ਆ ਉਹਦੀ ਕੋਈ ਸੁਣਵਾਈ ਹੈ ਨਹੀਂ ਕੀ ਫਾਇਦਾ ਬਰੇ ਡਰਾਮੇ ਕਰਨ ਦਾ ਇੱਥੇ ਅਸੀਂ ਜੀ ਹਰਾ ਪਾਪਾਂ ਜੂਨ ਨੂੰ ਵਾਤਾਵਰਨ ਦਿਵਸ ਨਾਂਕ ਕੇ ਗਿਆ ਕਿਹੜੇ ਵਾਤਾਵਰਨ ਦਿਵਸ ਮਨਾ ਲਾ ਜੀ ਵਾਤਾਵਰਨ ਦਿਵਸ ਸੈਮੀਨਾਰ ਕਰਾਤਾ ਜੀ ਲੋਕਾਂ ਨੂੰ ਕਹਦਾ ਜੀ ਰੁੱਖ ਲਾਓ ਜੀ ਪ੍ਰਚਾਰ ਕਰਤਾ ਕੀ ਫਾਇਦਾ ਇਹ ਜੀ ਡਰਾਮੇ ਕਰਨ ਦਾ ਜੀ ਅਖਾਨਾ ਪੂਰਤੀਆਂ ਕਰਨ ਦੇ ਏਡੇ ਏਡੇ ਲਾਇ ਦਰਾਤੀ 30 ਸਾਲ ਦੇ 25 25 ਸਾਲ ਦੇ ਤਿਆਰ ਹੋਏ ਬੇ ਦਰਾਤ ਅਗਲਾ ਪੱਟਣ ਲੱਗਾ ਮਿੰਟ ਲਾਉਂਦਾ ਓਏ ਪੰਜਾਬ ਦੇ ਲੋਕੋ ਓਏ ਬੇਅਕਲੋ ਓਏ ਜੜ ਜੂਨੀ ਚ ਆਉਂਦੇ ਉਹ ਗਰਵਾਣੀ ਕਹਿੰਦੀ ਹੈ ਅੰਡਜ ਜੇਰਜ ਸਿਤਜ ਕੀਨੀ ਉਤਪਜ ਖਾਨ ਬਹੌਰਚ ਦੀਨੀ ਜਿਹੜੀ ਇਹ ਉਤਪਤੀ ਹੋਈ ਆ ਜਿੰਨਾ ਇੱਥੇ ਜੀਵ ਜੰਤੂ ਆ ਬਨਾਸਪਤੀ ਆ ਇਨਸਾਨ ਆ ਜਾਨਵਰ ਆ ਕੁੱਲ ਕੁੱਲ ਦੀ ਜਾਤੀ ਆ ਓਏ ਕੁੱਲ ਅਸ ਜਾਨ ਆ ਇੰਨਾ ਚ ਵੀ ਜਾਨ ਆ ਇਹ ਵੀ ਜੜ ਜੁਨੀ ਚਾਉਂਦੇ ਆ ਅਕਲ ਨੂੰ ਹੱਥ ਮਾਰੋ ਓਏ ਅਕਲ ਨੂੰ ਹੱਥ ਮਾਰੋ ਕਿਉਂ ਬਰਬਾਦ ਕਰ ਰਹੇ ਹੋ ਪੰਜਾਬ ਨੂੰ ਕਿਉਂ ਤਬਾਹ ਕਰਨ ਦੇ ਤੁਲੇ ਹੋਇਆ ਪੰਜਾਬ ਨੂੰ